ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਮਹਿਰਾਜ ਜੀ ਬਾਈ ਰੋਮੀ ਕੋਲੇ ਪਹੁੰਚੇ ਹਾਂ। ਦੋ ਤੁਹਾਨੂੰ ਜਾਨਵਰ ਦਿਖਾ ਦਿਆਂਗੇ, ਇੱਕ ਐਚ ਐਫ ਨਸਲ ਦੀ ਵੈੜ ਸੂਈ ਸਬਾਈ ਨਗੀਨਾ ਪੀਸ, ਤੇ ਇਧਰ ਤੁਹਾਨੂੰ ਜਰਸੀ ਦਿਖਾ ਦਿਆਂਗੇ। ਜਰਸੀ ਥੋੜੀ ਕ੍ਰਾਸ ਆ ਤੇ ਚੰਗੀ ਫੈਟ ਵਾਲਾ ਦੁੱਧ ਪਾਊਗੀ, ਗੱਭਣ ਆ, ਕਦੋਂ ਸੂਊਗੀ, ਕਿੰਨਾ ਦੁੱਧ ਬਾਅਦ ਕੱਢੂਗੀ, ਬਾਈ ਤੋਂ ਪੁੱਛਾਂਗੇ ਸਾਰਾ ਕੁਝ। ਸਤਿ ਸ਼੍ਰੀ ਅਕਾਲ ਬਾਈ ਰੋਮੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਢਿੱਲੋਂ ਸਾਹਿਬ।
ਨੰਬਰ ਬੋਲੋ ਪਹਿਲਾਂ ਤਾਂ ਜੀ।
9478635804 ਜੀ।
ਪਿੰਡ ਜੀ?
ਪਿੰਡ ਮਹਾਰਾਜ, ਤਹਿਸੀਲ ਰਾਮਪੁਰਾ ਫੂਲੀ, ਜ਼ਿਲ੍ਹਾ ਬਠਿੰਡਾ ਜੀ।
ਤੇ ਨੇੜੇ
ਜਿਹੜਾ ਮਕਾਨ ਹੈ ਜੀ, ਇਹ ਗੋਮੜਸਰ ਨੂੰ ਜਿਹੜੀ ਨਥਾਣੇ ਨੂੰ ਰੋਡ ਬਣੀ ਵੀ ਆ ਉਹ ਤੇ 1 ਕਿਲੋਮੀਟਰ ਅੱਗੇ ਆ ਕੇ ਮਕਾਨ ਹੈ।
ਉਹਦੇ ਤੇ ਆਪਣਾ। ਓਕੇ, ਤੇ ਰੋਮੀ ਵੀਰੇ ਹੁਣ ਹਾੜੀ ਹੂੜੀ ਦਾ ਤਾਂ ਨਿਬੜ ਚੁੱਕਿਆ ਹਨਾ ਤਕਰੀਬਨ, ਤੇ ਚੰਗਾ ਚੱਲੀ ਜਾਂਦਾ ਕੰਮ ਬਾਈ?
ਹਾਂਜੀ, ਬਾਈ ਆਪਣਾ ਹਾੜੀ ਜੀ ਵਧੀਆ ਚੱਲੀ ਗਿਆ।
ਓਕੇ ਜੀ, ਤੇ ਵੀਰੇ ਨੰਬਰ ਬੋਲਤਾ ਹਨਾ?
ਹਾਂਜੀ ਬਾਈ, 94786358।
ਓਕੇ, 35804 ਪਿੰਡ ਮਹਿਰਾਜ। ਤੇ ਅੱਜ ਫਿਰ ਦੋ ਨਗ ਦਿਖਾ ਦੇਣੇ ਆ।
ਹਾਂਜੀ ਬਾਈ।
ਤੇ ਵੀਰੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ ਆ, ਬਰੀਡ 'ਚ ਤਾਂ ਕੋਈ ਕੰਪਰੋਮਾਈਜ਼ ਹੈ ਨਹੀਂ ਹਨਾ? ਤੇ ਕੀ ਦੇਤਾ ਇਹਨੇ?
ਕੋਈ ਵੀ ਨਹੀਂ। ਇਹਨੇ ਵੱਛੀ ਬਾਈ।
ਓਕੇ, ਮੈਂ ਬੱਚਾ ਸਮਝੀ ਜਾਂਦਾ ਸੀਗਾ।
ਨਹੀਂ ਨਹੀਂ, ਬੱਚੀ।
ਤੇ ਦੇਖੋ ਜੀ, ਪਹਿਲਾਂ ਵੱਛੀ ਕੋਈ ਦਿਖਾ ਦਈਏ, ਦਾੜੀ ਨੂੰ ਮੁੱਛਾਂ ਵਧੀਆ ਪਈਆਂ। ਆਹ ਦੇਖੋ, ਫੇਸ ਕਰੋ ਚੈੱਕ ਵੱਛੀ ਦਾ ਇੱਕ ਨੰਬਰ, ਕੁਆਲਿਟੀ ਵੱਛੀ ਦੀ ਇੱਕ ਨੰਬਰ। ਵੱਛੀ ਤਾਂ ਕਰਕੇ ਦਿਖਾਤੀ ਦੇਖਣ ਵਾਲੇ ਭੈਣ ਭਰਾਵਾਂ ਨੂੰ, ਕਿਉਂਕਿ ਕਰਮ ਵਾਲੀ ਨੇ ਆਉਂਦੇ ਸਾਲ ਨੂੰ ਰੋਮੀ ਨਾਲ ਹੀ ਤਿਆਰ ਹੋ ਜਾਣਾ ਹਨਾ।
ਹਾਂ ਬਾਈ।
ਤੇ ਵੀਰੇ ਇਹ ਕਦੋਂ ਸੂਈ ਆ ਰੋਮੀ ਇਹ?
ਇਹ ਸਵੇਰ 5:30 ਵਜੇ ਸੂਈ ਆ, ਜੇਰ ਪ੍ਰੋਪਰ ਪੈ ਚੁੱਕੀ ਆ ਬਾਈ। ਹਾਂ,
5:30 ਵਜੇ ਸੂਪੀ, ਜੇਰ ਪੈ ਗਈ। ਤੇ ਦੰਦਾਂ 'ਚ ਕਿਵੇਂ ਆ ਵੀਰੇ ਇਹ?
ਦੰਦੀ ਚਾਰ ਦੰਦਾਂ ਬਾਈ, ਆ ਦੇਖ ਵੀ ਸਕਦੇ ਹੋ ਬਾਈ ਆਪ ਹੀ।
ਚਾਰ ਦੰਦ। ਖੋਲੋ, ਤੋਰਾ ਤਾਰਾ ਕਰਾਈਏ ਚੈੱਕ। ਓਕੇ ਜੀ, ਬਸ ਜਦੋਂ ਤੁਸੀਂ ਦੱਸਤਾ ਜੀ, ਝੂਠ ਵਾਲਾ ਕੰਮ ਬਾਹਲਾ ਚਿਰ ਨਹੀਂ ਚੱਲਦਾ ਹੁੰਦਾ, ਆਪੇ ਅਗਲਾ ਆਊਗਾ ਪੱਟ ਕੇ ਲੈ ਜੂ। ਤੇ ਕਿੰਨਾ ਬੋਲਾ ਕੱਢਿਆ ਬਾਈ?
ਬੋਲਾ 2 ਕਿਲੋ ਕੱਢਿਆ ਇਹਨੇ ਲੱਤ ਮਾਰ।
ਤੇ ਲੇਵਾ ਹੁਣ ਵੀ ਕਰਮਾਈ ਦਾ ਚੰਗਾ ਹਨਾ, ਗਾਂ ਅੱਗੇ ਤੇ ਪਿੱਛੇ ਦਾ ਹਵਾਨਾ ਆਪਾਂ ਕਹਿ ਸਕਦੇ ਕੰਪੈਕਟ ਹਵਾਨਾ ਗਾ, ਤੇ ਫੁੱਲ ਸਾਈਜ਼ ਦੀ ਹੈ ਜੀ। ਛੋਟੀ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ, ਚੰਗੀ ਹੈ ਜੀ। ਆਹ ਦੇਖੋ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਤੇ ਓਕੇ ਓਕੇ, ਹਾਂ ਵੀਰੇ, ਘੱਟ ਤੋਂ ਘੱਟ 20 ਚਵਾਈਆਂ ਤੇ ਜਾ ਕੇ ਪਹਿਲਣ ਵੱਛੀ ਆ ਜਾਂ ਕੱਟੀ ਆ ਬਣਦੀ ਆ ਹਨਾ।
ਬਾਕੀ ਬਣੀ ਜਾਣਾ ਇਹਨੇ ਜਿਉਂ ਜਿਉਂ ਦੁੱਧ ਤੇ ਪਹਿਲਾਂ ਨੇ ਬਾਈ ਇਹਨੇ ਗਰੰਟੀ।
ਆਹ ਦੇਖੋ, ਲਾਟ ਵਾਂਗੂ ਜਗਦੀ ਆ ਵੱਛੀ। ਤੇ ਆਇਓ, ਜੇਰ ਜੂਰ ਪ੍ਰੋਪਰ ਆ ਬਾਈ ਫਿਰ?
ਹਾਂ ਬਾਈ, ਗਰੰਟਡ ਓਰੀਜਨਲ।
ਆਹ ਦੇਖੋ ਜੀ, ਵੱਛੀ ਵੇਖੋ ਤੁਸੀਂ ਕਿੰਨੀ ਪਿਆਰੀ ਆ। ਆਹ ਦੇਖੋ ਜੀ, ਥਣ ਨੇੜ ਤੋਂ ਕਰੋ ਚੈੱਕ, ਪਿੱਛੇ ਤੋਂ ਹਵਾਨਾ ਕਰੋ ਚੈੱਕ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ ਹਵਾਨੇ ਦੀ। ਤੇ ਰੋਮੀ ਮੈਂ ਪੂਛ ਫੜ ਕੇ ਬਹਿ ਗਿਆ, ਵੱਛੀ ਨੂੰ ਕੋਈ ਵਾਸਤਾ ਨਹੀਂ ਬਾਈ ਹਨਾ,
ਕੁਛ ਵੀ ਨਹੀਂ ਬਾਈ, ਠੰਡੀ ਮਿੱਠੀ ਪੂਰੀ, ਚੰਗਾ ਥਣ ਲੇਵਾ।
ਠੰਡੀ। ਤੇ ਬਾਈ ਕਿੰਨਾ ਦੁੱਧ ਕਹਿ ਕੇ ਦੇ ਦੇ ਰੋਮੀ ਐਤਕੀ?
ਇਹ 20 ਕਿਲੋ ਦੁੱਧ ਦਿਓ ਪਲੂਣ ਬਾਈ।
ਬਾਕੀ ਦਾ ਬਰੀਡ ਆ, ਬਰੀਡ ਨੇ ਦੁੱਧ ਕੱਢਣਾ ਹੀ ਹੁੰਦਾ, ਬਰੀਡ ਗੁੱਜੀ।
ਹਾਂ, ਜੇ ਐਵੇਂ ਕਹੀ ਦੀ 28 30 ਦਿਊ, 25 ਦਿਊ, ਉਹਦਾ ਕੋਈ ਫਾਇਦਾ ਨਹੀਂ।
ਉਹਦਾ ਕੋਈ ਫਾਇਦਾ ਨਹੀਂ। ਹਵਾਨਾ ਦੁਬਾਰਾ ਤੋਂ। ਤੇ ਕਿੰਨੇ ਪੈਸੇ ਲੈ ਲੈਣੇ ਬਾਈ ਲੈਣ ਤੇ ਦੇਣ?
ਰੇਟ ਇਹਦਾ ਲੱਖ ਕਰਾਲਾ, 10 ਕਰਾਲਾ, 5 ਕਰਾਲਾ, ਕੁਛ ਕਰਾਈ ਚੱਲ, ਓਨਾ ਹੀ ਕਰਦਾ ਜੀ, ਪਰ 82,000 ਦੀ ਵੇਚਾਂਗੇ ਜੀ।
ਓਕੇ ਜੀ, ਓਕੇ ਜੀ, ਜਿਸ ਨੂੰ ਤਾਂ ਨਹੀਂ।
ਨਹੀਂ ਐ ਮਾਨ ਤੇਰੀ ਵੀਡੀਓ ਦੇਖ ਕੇ ਉਹ ਕਰਾਂਗੇ।
ਓਕੇ, ਐ ਨਹੀਂ ਬਾਈ ਅੜਦਾ। ਅੱਗੇ ਵੀ ਵੀਰਾਂ ਦੇ ਜਿਹੜੇ ਤੋਂ ਲੈ ਕੇ ਜਾਂਦੇ ਆ, ਫੋਨ ਆਉਂਦੇ ਆ ਵੀ ਬਾਈ ਮਾਨਤਾਨ ਕਰਕੇ ਤੋਰਦਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਬੰਦਾ ਮੋੜਦੇ ਹਨਾ। 82,000 'ਚ ਤੁਹਾਡਾ ਮਾਨਤਾਨ ਹੋ ਜਾਣਾ।
ਕੋਈ ਵੀ ਬੰਦਾ ਵੀਰੇ, ਤੇਰੇ ਤੇ ਚੈਨਲ ਤੇ ਘੱਟੋ ਘੱਟ ਮੇਰੀਆਂ 40 ਵੀਡੀਓ ਪੈ ਗਈਆਂ।
ਓਕੇ ਜੀ।
ਤੇ ਮੈਂ ਘੱਟੋ ਘੱਟ 150 ਗਾਂ ਵੀ ਵੇਚਤੀ ਬਾਈ।
ਓਕੇ ਜੀ।
ਤੇ ਪਰ ਵੀਰੇ ਆਪਣੀ ਵੀਡੀਓ ਤੇ ਇੱਕ ਤੇ ਕਮੈਂਟ ਮਾੜਾ ਕੇ ਦਿਖਾ।
ਓਕੇ ਵੀਰੇ, ਨਹੀਂ ਠੀਕ ਆ ਤੇਰਾ ਕੰਮ ਕਾਰ। ਬਾਕੀ ਦੀ ਗੱਲ ਜ਼ਰੂਰ ਬਾਈ ਨਾਲ ਸੰਪਰਕ ਕਰਨਾ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਹਿਲਾਂ ਤੁਸੀਂ ਆਪਦੀ ਗਾਰੰਟੀ ਕਰਕੇ ਬਾਈ ਨਾਲ ਗੱਲਬਾਤ ਕਰਕੇ ਫਿਰ ਸੌਦਾ ਕਰਨਾ। ਇੱਕ ਵੈੜ ਤੁਹਾਨੂੰ ਐਚ ਐਫ ਦਿਖਾਤੀ, ਹੁਣ ਤੁਹਾਨੂੰ ਜਰਸੀ ਦਿਖਾ ਰਹੇ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਦੂਜਾ ਸੂਆ।
ਦੂਜਾ ਸੂਆ ਸੂੰਦੀ ਆ। ਕਿੰਨੇ?
ਪਲੂਣ ਨੇ 15 ਕਿਲੋ ਦੁੱਧ ਦਿੱਤਾ ਬਾਈ।
ਤੇ ਦਿੱਤਾ ਵੀ 6-0 ਫੈਟ ਦਾ ਹੋਊ।
6-0 ਫੈਟ ਦਾ ਦਿੱਤਾ, ਠੰਡੀ ਮਿੱਠੀ ਦਾ ਐਡੀ ਆ ਦੇ।
ਆਹ ਦੇਖੋ ਜੀ, ਕਰਮ ਵਾਲੀ, ਮੈਂ ਤਾਂ ਕਹਿੰਦਾ ਬੰਦਾ।
ਦੇਖੀ,
ਓਕੇ ਜੀ, ਓਕੇ। ਰੋਮੀ ਉਹਦੀਆਂ ਵੀ ਮੈਂ ਪੂਛ ਫੜੀ ਰੱਖੀ ਆ, ਕੋਈ ਆਇਆ ਨਹੀਂ ਪਰਵਾਹ ਹਨਾ।
ਉਹ ਵੀ ਨਹੀਂ ਕੁਛ ਕਹਿੰਦੀ, ਇਹ ਵੀ ਨਹੀਂ ਦੇ।
ਓਕੇ, ਤੇ ਕਿੰਨੇ ਦਿਨ ਕੱਟ ਜੂ ਬਾਈ?
ਦੇ
ਖੋਲੋ ਇਹਨੂੰ।
ਇਹ ਲਈ ਵੀਰੇ ਹਫਤੇ ਨੂੰ।
ਹਫਤਾ। ਤੇ ਦੁੱਧ ਕਿੰਨਾ ਪਾ ਦੂ? ਬਸ ਜਿਹੜਾ ਪਾ ਦੂ ਉਹ ਦੱਸੀ ਬਾਈ ਯਾਰ।
ਇਹ ਵੀਰੇ ਯਾਰ ਚੰਗੀ ਬੰਦੇ ਵਧੀਆ ਸੇਵਾ ਕੇਅਰ ਵਾਲੇ ਕੋਲੇ ਬਾਗੀ। ਇਹ 9 ਕਿਲੋ ਟਾਈਮ ਦਾ ਦੂ।
ਤੇ ਨਹੀਂ 8 ਕਿਲੋ ਤਾਂ ਕਿਤੇ ਵੱਟ ਤੇ ਪਿਆ, ਪੰਜਾਬੀ ਦੀ ਕਹਾਵਤ ਹਨਾ, ਕਿਤੇ ਗਿਆ ਨਹੀਂ।
ਹਾਂ ਯਾਰ,
ਆਹ ਦੇਖੋ, ਅੱਗੇ ਪਿੱਛੇ ਦਾ ਹਵਾਨਾ ਇਹਨੇ ਕਰਨਾ ਵੱਛੀ ਨੇ।
ਸੀਲ ਦੀ ਸਾਈਨਿੰਗ ਸੂਨਿੰਗ ਦੇਖ ਕਿੰਨੀ ਚੰਗੀ ਆ।
ਚਾਰ ਚੁਫੇਰੇ ਚੰਗੀ ਆ। ਤੇ ਇੱਕ ਗੱਲ ਰੋਮੀ ਹੋਰ ਹੈਗੀ, ਜੇ ਆਪਾਂ ਵੈੜ ਐਚ ਐਫ ਲੈਣ ਚੱਲ ਗਏ ਤਾਂ ਆਪਾਂ 100 ਲਿਆਵਾਂਗੇ ਤੇ ਇਹੋ ਜਿਹੀਆਂ ਦੋ ਤਿੰਨ ਕੁ ਮਿਲਦੀਆਂ 100 ਲੈ ਕੇ।
ਨਹੀਂ ਮਿਲਦੀਆਂ ਬਾਈ।
ਓਕੇ ਜੀ। ਜਿਵੇਂ ਉਹਦੇ ਆਪਾਂ ਦੇਸੀ ਵੈੜ ਦੀ ਕਿੰਨੀ ਵੀਰੇ, ਉਹਦੀ ਕਿੰਨੀ ਮੰਗ ਆਈ ਹਨਾ?
ਦੇਸੀ ਵੈੜ ਵਾਲੀ ਮੰਗ ਵੀਰੇ।
ਓਕੇ, ਤੇ ਥਣ ਥੁਣ ਦੀ ਇੱਕ ਨੰਬਰ ਆ। ਫਿਰ ਪੈਸੇ ਕਿੰਨੇ ਆ ਬਾਈ, ਬਸ ਲੈਣ ਤੇ ਦੇਣ?
ਮੁੱਲ 80 85 ਕੋਸ ਆ ਵੀਰੇ ਯਾਰ, 63,000 ਦੀ ਵੇਚਾਂ।
ਓਕੇ, 60 ਦੀ ਹੋ ਜੂ।
ਤੂੰ ਕਹਿੰਦਾ ਫਿਰ ਹੁਣ ਕਰਨ ਨੂੰ।
ਓਕੇ, ਆ ਦੇਖੋ, ਕਰਾਈ ਮਾੜਾ ਜਿਹਾ ਗੇੜਾ ਇਹਦਾ ਇੱਕ ਹੋਰ। ਤੇ ਬਾਕੀ ਸਾਹਮਣੇ ਪਲੀ ਵੀ ਬਹੁਤ ਆ ਨਾ।
ਚੱਲ ਚੱਲ,
ਲੈ ਚਲੋ ਅੰਦਰ ਹੀ ਬੰਦ ਬਸ। ਤੇ ਵੀਰੇ ਦੋ ਵੈੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ। ਪਿੰਡ ਮਹਿਰਾਜ ਆ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ ਗਿਆ। ਨੰਬਰ ਬਾਈ ਦਾ 9478635804। ਬਾਈ ਕੋਲੇ ਹੋਰ ਵੀ ਅੰਦਰ ਵੀ ਪਸ਼ੂ ਖੜੇ ਆ ਚੰਗੇ, ਹਰ ਵਕਤ 10 ਤੋਂ 15 ਗਾਈਆਂ।
ਮਾੜਾ ਕੈਮਰਾ ਮਾਰ ਦੇ ਵੀਰੇ।
ਓਕੇ ਜੀ, ਮਾਰਤਾ ਵੀਰੇ। 10 ਤੋਂ 15 ਨਗ ਬਾਈ ਕੋਲੇ ਅਵੇਲੇਬਲ ਹੁੰਦੇ ਹੈਗੇ ਹਰ ਵਕਤ, ਜਦੋਂ ਮਰਜ਼ੀ ਸੰਪਰਕ ਕਰੋ ਤੁਸੀਂ, ਤੁਹਾਨੂੰ ਮਿਲੂਗਾ। ਐ ਨਹੀਂ ਗੱਲ ਹੈਗੀ ਵੀ ਤੁਸੀਂ ਖਾਲੀ ਮੁੜ ਜਾਓਗੇ। ਬਾਕੀ ਦਾ ਧੰਨਵਾਦ ਜੀ।